ਤਸਵੀਰਾਂ ਦੇਖ ਰਹੇ ਹੋ ਭਵਾਨੀਗੜ੍ਹ ਦੇ ਨੇੜਲੇ ਪਿੰਡ ਬਾਲਦ ਖੁਰਦ ਦੀਆਂ, ਜਿੱਥੇ ਭਵਾਨੀਗੜ੍ਹ ਤੋਂ ਸਮਾਣਾ ਨੂੰ ਜਾਂਦੀ ਸੜਕ ਨੂੰ ਚੌੜਾ ਕਰਨ ਲਈ ਸੜਕ ਦੇ ਕਿਨਾਰਿਆਂ ਤੋਂ ਦਰੱਖਤਾਂ ਦੀ ਪਟਾਈ ਕੀਤੀ ਜਾ ਰਹੀ ਹੈ ਅਤੇ ਪਿੰਡ ਬਾਲਦ ਖੁਰਦ ਦੇ ਬੱਸ ਅੱਡੇ ਤੇ ਵਿੱਚ ਲੱਗਿਆ 50 ਸਾਲ ਪੁਰਾਣਾ ਪਿੱਪਲ ਦਾ ਦਰੱਖਤ ਜਦੋਂ ਅਧਿਕਾਰੀਆਂ ਵੱਲੋਂ ਪੱਟਿਆ ਜਾ ਰਿਹਾ ਸੀ ਤਾਂ ਪਿੰਡ ਦੇ ਲੋਕਾਂ ਵਿੱਚ ਭਾਰੀ ਰੋਸ ਪੈਦਾ ਹੋ ਗਿਆ ਅਤੇ ਲੋਕਾਂ ਨੇ ਪਿੱਪਲ ਦੇ ਵੱਡੇ ਟਾਹਣੇ ਦਰੱਖਤ ਤੇ ਸੁੱਟ ਕੇ ਰੋਡ ਜਾਮ ਕਰ ਦਿੱਤਾ। ਪਿੰਡ ਦੇ ਲੋਕਾਂ ਨੇ ਰੋਸ ਪ੍ਰਗਟਾਇਆ ਕਿ ਇਹ ਪਿੱਪਲ 50 ਸਾਲ ਪੁਰਾਣਾ ਹੈ ਅਤੇ ਉਹ ਇਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਪੱਟਣ ਨਹੀਂ ਦੇਣਗੇ, ਕਿਉਂਕਿ ਇਸ ਪਿੱਪਲ ਦੀ ਨਾਲ ਹੀ ਬੱਸ ਅੱਡਾ ਬਣਿਆ ਹੈ, ਜਿੱਥੇ ਲੋਕ ਅਕਸਰ ਸਾਰਾ ਦਿਨ ਸ਼ਹਿਰਾਂ 'ਚ ਜਾਣ ਲਈ ਰੁਕਦੇ ਹਨ ਅਤੇ ਪਿੰਡ ਦੇ ਬਜ਼ੁਰਗ ਇਸ ਪਿੱਪਲ ਥੱਲੇ ਬਣੇ ਚੌਂਤਰੇ 'ਤੇ ਬੈਠ ਕੇ ਆਰਾਮ ਵੀ ਫਰਮਾਉਂਦੇ ਹਨ। ਲੋਕਾਂ ਵਿੱਚ ਰੋਸ ਹੈ ਕਿ ਇੱਕ ਪਾਸੇ ਤਾਂ ਸਰਕਾਰ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਲਈ ਬੂਟੇ ਲਗਾਉਣ ਲਈ ਪ੍ਰੇਰਿਤ ਕਰ ਰਹੀ ਹੈ, ਪਰੰਤੂ 50-50 ਸਾਲ ਦੇ ਪੁਰਾਣੇ ਦਰੱਖਤਾਂ ਨੂੰ ਪੱਟਿਆ ਜਾ ਰਿਹਾ ਹੈ। ਇਸ ਸੰਬੰਧੀ ਪਹੁੰਚੇ ਸੰਬੰਧਿਤ ਅਧਿਕਾਰੀਆਂ ਨੇ ਕਿਹਾ ਕਿ ਜੇਕਰ ਪਿੰਡ ਵਾਸੀ ਇਸ ਨੂੰ ਪੱਟਣਾ ਨਹੀਂ ਚਾਹੁੰਦੇ ਤਾਂ ਉਹ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਲਿਖਤੀ ਪੱਤਰ ਦੇ ਦੇਣ ਅਤੇ ਇਸ ਦਰੱਖਤ ਨੂੰ ਅੱਗੇ ਨਹੀਂ ਪੱਟਿਆ ਜਾਵੇਗਾ। ਭੀਮਾ ਭੱਟੀਵਾਲ ਦੀ ਵਿਸ਼ੇਸ਼ ਰਿਪੋਰਟ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ
ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਨਰਿੰਦਰ ਕੌਰ ਭਰਾਜ ਐਮਐਲਏ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਗੱਲ ਕੱਲੇ ਇਸ ਦਰਖਤ ਦੀ ਨਹੀਂ, ਗੱਲ ਅਸਲ 'ਚ ਪੂਰੇ ਰੋਡ ਦੇ ਦਰਖਤਾਂ ਦੀ ਆ। ਅਸਲ ਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਗੱਲਾਂ ਤਾਂ ਵੱਡੇ ਵੱਡੇ ਦੇਸ਼ਾਂ ਦੀ ਕਰਦੇ ਹਾਂ ਤੇ ਸੋਚ ਸਾਡੀ ਇੰਨੀ ਗਿਰੀ ਹੋਈ ਆ। ਚਾਹੀਦਾ ਤਾਂ ਕੀ ਸੀ ਵੀ ਅਸੀਂ ਟ੍ਰੈਫਿਕ ਦੇ ਉੱਤੇ ਕੰਟਰੋਲ ਕਰਦੇ, ਅਸੀਂ ਆਪਣੀ ਪਾਪੂਲੇਸ਼ਨ ਦੇ ਉੱਤੇ ਕੰਟਰੋਲ ਕਰਦੇ, ਪਰ ਉਹਦਾ ਉਲਟ ਹੋ ਰਿਹਾ। ਕਮਰਸ਼ੀਅਲਾਈਜੇਸ਼ਨ ਦੇ ਤਰੀਕੇ ਵਿੱਚ ਪੈ ਕੇ ਅਸੀਂ ਬਿਨਾਂ ਕਿਸੇ ਟ੍ਰੈਫਿਕ ਦੇ, ਬਿਨਾਂ ਸਾਡੀ ਪਾਪੂਲੇਸ਼ਨ ਤੇ ਕੰਟਰੋਲ ਕਰੇ, ਅਸੀਂ ਕਰ ਕੀ ਰਹੇ ਹਾਂ? ਇਹਨਾਂ ਸੜਕਾਂ ਨੂੰ ਚੌੜਾ ਕਰੀ ਜਾ ਰਹੇ ਹਾਂ, ਬਿਨਾਂ ਗੱਲੋਂ ਦਰਖਤ ਪੱਟੀ ਜਾ ਰਹੇ ਹਾਂ। ਤੇ ਪੱਟਣਾ ਹੀ ਨਹੀਂ, ਪੱਟਣ ਤੋਂ ਬਾਅਦ ਕੀ ਉੱਥੇ ਉੱਦਾਂ ਦੇ ਦਰਖਤ ਲੱਗ ਰਹੇ ਨੇ? ਨਹੀਂ ਲੱਗ ਰਹੇ। ਨਿੰਮ ਦੀ ਗੱਲ ਕਰੀਏ ਤਾਂ ਸਾਡੇ ਕਿਤੇ ਵੀ ਰੋਡ ਦੇ ਉੱਤੇ ਦੁਬਾਰੋਂ ਨਿੰਮ ਨਹੀਂ ਲੱਗ ਰਿਹਾ। ਕਿੱਕਰਾਂ ਸਾਡੇ ਰੋਡ ਦੇ ਉੱਤੇ ਖਤਮ ਹੋ ਚੁੱਕੀਆਂ ਨੇ। ਜਿੰਨੇ ਸਾਡੇ ਫਲਦਾਰ ਪੌਦੇ, ਅਸੀਂ ਜਦੋਂ ਬਚਪਨ ਦੇ ਵਿੱਚ ਹੁੰਦੇ ਤੇ ਤਾਂ ਰੱਜ ਰੱਜ ਕੇ ਫਲ ਖਾਂਦੇ, ਰੱਜ ਰੱਜ ਕੇ ਅਮਰੂਦ ਖਾਂਦੇ, ਜਾਮਣਾਂ ਖਾਂਦੇ, ਪਰ ਜਿੰਨੇ ਫਲਦਾਰ ਪੌਦੇ ਨੇ ਉਹ ਖੇਤਾਂ ਦੇ ਵਿੱਚੋਂ ਵੀ ਤੇ ਰੋਡ ਦੇ ਉੱਤੋਂ ਵੀ ਟੋਟਲੀ ਹੀ ਪੱਟੇ ਜਾ ਰਹੇ ਨੇਗੇ।
ਤਾਂ ਇਸ ਬਾਰੇ ਬਹੁਤ ਸੋਚਣ ਦੀ ਲੋੜ ਆ, ਕਿਉਂਕਿ ਜੇ ਅਸੀਂ ਨਹੀਂ ਸੋਚਾਂਗੇ ਤਾਂ ਅਸੀਂ ਆਕਸੀਜਨ ਕਿੱਥੋਂ ਲਵਾਂਗੇ? ਕਮਰਸ਼ੀਅਲਾਈਜੇਸ਼ਨ ਨੇ ਆਪਣਾ ਰੂਪ ਦਿਖਾਉਣਾ, ਆਕਸੀਜਨ ਸਾਨੂੰ ਮੁੱਲ ਲੈਣੀ ਪੈਣੀ ਆ। ਤੇ ਅਸੀਂ ਨਹੀਂ ਚਾਹੁੰਦੇ ਵੀ ਸਾਡੀ ਆਉਣ ਵਾਲੀ ਯੂਥ ਨੂੰ, ਜਿੱਥੇ ਉਹ ਐਡੇ ਐਡੇ ਮੈਡੀਕਲ ਦੇ ਉੱਤੇ ਪੈਸਾ ਲਾ ਰਹੀ ਆ, ਆਕਸੀਜਨ ਦੇ ਉੱਤੇ ਵੀ, ਪਾਣੀ ਦੇ ਉੱਤੇ ਵੀ ਪੈਸਾ ਲਾਵੇ। ਅਸੀਂ ਚਾਹੁੰਦੇ ਹਾਂ ਸਾਡਾ ਵਾਤਾਵਰਨ ਬਚਿਆ ਰਹੇ।
ਫੋਰੈਸਟ ਡਿਪਾਰਟਮੈਂਟ ਦੇ ਭਰਤੀ ਆ, ਅਸੀਂ ਤਾਂ ਆਪ ਰੁੱਖ ਬਹੁਤ ਜ਼ਿਆਦਾ ਲਾਇਆ, ਪਰ ਇਹਦਾ B&R PWD ਵੱਲੋਂ ਇਹ ਸਾਨੂੰ ਨਾਲ ਹੋ ਕੇ ਜੁਆਇੰਟ ਇਨਸਪੈਕਸ਼ਨ ਕਰਵਾਈ ਗਈ ਸੀ ਵੀ ਰੋਡ ਇਹ ਚੌੜਾ ਹੋਣਾ, ਵੀ ਆਹ ਰੁੱਖਾਂ ਦੀ ਕਟਾਈ ਕਰਕੇ ਸਾਨੂੰ ਦਿਓ। ਠੀਕ ਹੈ, ਉਸ ਤੋਂ ਬਾਅਦ ਵੀ ਇਹ ਲਿਸਟ ਪਾਸ ਹੋ ਕੇ 603 ਰੁੱਖ ਟੋਟਲ ਇਸ ਰੋਡ ਦੇ ਉੱਤੇ ਪਹਿਲਾਂ ਮਤਲਬ ਇਹਨਾਂ ਦੀ ਕਟਾਈ ਹੋਈ ਸੀ, ਬਾਕੀ ਸਾਰੇ ਕੱਟੇ ਜਾ ਚੁੱਕੇ, ਸਿਰਫ 4-5 ਰੁੱਖ ਇਹ ਬਚਦੇ ਆ। ਇਹ ਵੱਖਰੇ ਵੱਖਰੇ ਨੰਬਰ ਲਏ ਨੇ ਉਹ ਨੰਬਰਾਂ ਦੇ ਹਿਸਾਬ ਨਾਲ। ਤੇ ਇਸ ਤੋਂ ਬਾਅਦ ਮੈਂ ਤਾਂ ਆਪਦੇ ਅਹੁਦੇ ਮੁਤਾਬਕ ਤਾਂ ਅਸੀਂ ਆਪਦੇ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਤਾ। ਗਵਰਨਮੈਂਟ ਨੂੰ ਇਹ ਲਿਖ ਕੇ ਉੱਚ ਅਧਿਕਾਰੀਆਂ ਨੂੰ ਦੇ ਸਕਦੇ ਆ ਵੀ ਇਹ ਕੱਟਣ ਬਿਨਾਂ ਜੇ B&R ਸਾਨੂੰ ਲਿਖ ਕੇ ਦੇ ਦੇ ਵੀ ਇਹਨਾਂ ਕੱਟਣ ਦਾ ਸਰਨਾ, ਸਾਨੂੰ ਕੋਈ ਇਤਰਾਜ਼ ਨਹੀਂ।